ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ Harman Zira। ਦੋਸਤੋ, ਸਾਡੇ ਖੂਨ 'ਚ ਅਸੀਂ Cholesterol ਨੂੰ ਘਰ ਬੈਠੇ ਘਰੇਲੂ ਚੀਜ਼ਾਂ ਨਾਲ ਬਿਨਾਂ ਦਵਾਈ ਤੋਂ ਕਿਵੇਂ ਠੀਕ ਕਰ ਸਕਦੇ ਹਾਂ? ਸਾਡੇ ਖੂਨ 'ਚ ਜਿਹੜੀ ਵਾਧੂ ਚਰਬੀ ਜਮ੍ਹਾਂ ਹੋ ਜਾਂਦੀ, ਉਹਦਾ ਇਲਾਜ ਕੀ ਆ? ਸੋ ਆਪ ਪੂਰੀ ਵੀਡੀਓ ਨੂੰ ਅੱਜ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਸ਼ੇਅਰ ਕਰਿਓ। ਚਲੋ ਦੋਸਤੋ, ਅਸੀਂ ਸ਼ੁਰੂ ਕਰਦੇ ਹਾਂ। ਦੋਸਤੋ, ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ Cholesterol ਹੁੰਦਾ ਕੀ ਆ। ਦੋਸਤੋ, ਸਾਡੇ ਸਰੀਰ 'ਚ ਦੋ ਤਰ੍ਹਾਂ ਦਾ Cholesterol ਪਾਇਆ ਜਾਂਦਾ, ਇੱਕ LDL ਤੇ ਇੱਕ HDL। ਦੋਸਤੋ, ਜਿਹੜਾ LDL Cholesterol ਹੁੰਦਾ, ਉਹ ਸਾਡੇ ਸਰੀਰ ਲਈ ਮਾੜਾ ਪ੍ਰਭਾਵ ਪਾਉਂਦਾ ਸਾਡੇ ਸਰੀਰ ਤੇ। ਸਾਡੀਆਂ ਜਿਹੜੀਆਂ ਖੂਨ ਦੀਆਂ ਨਾੜਾਂ ਏ, ਉਹਨਾਂ 'ਚ ਜੰਮਣਾ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਵੱਧਦਾ, ਇਹਦੀ ਬਲੋਕੇਜ ਵੱਧਦੀ ਜਾਂਦੀ ਆ ਤੇ ਜਦੋਂ ਇਹ ਪੂਰੀ ਤਰ੍ਹਾਂ ਜੰਮ ਜਾਂਦਾ ਤਾਂ ਸਾਨੂੰ ਹਾਰਟ ਅਟੈਕ ਹੋਣ ਦਾ ਖਤਰਾ ਹੋ ਜਾਂਦਾ ਤੇ ਦਿਲ ਦਾ ਦੌਰਾ ਵੀ ਪੈ ਜਾਂਦਾ ਇਨਸਾਨ ਨੂੰ। ਤੇ ਜਿਹੜਾ HDL Cholesterol ਆ, ਇਹ ਸਾਡੇ ਸਰੀਰ ਲਈ ਲਾਭਕਾਰੀ ਹੁੰਦਾ ਤੇ LDL ਨੂੰ ਵੀ ਘਟਾ ਕੇ ਰੱਖਦਾ। ਆਓ ਹੁਣ ਅਸੀਂ ਸ਼ੁਰੂ ਕਰਦੇ ਹਾਂ ਵੀ ਅਸੀਂ LDL ਜਿਹੜਾ ਮਾੜਾ Cholesterol ਆ, ਇਹਨੂੰ ਘੱਟ ਕਿਵੇਂ ਕਰ ਸਕਦੇ, ਖੂਨ 'ਚ ਵਾਧੂ ਚਰਬੀ ਨੂੰ ਕਿਵੇਂ ਘੱਟ ਕਰ ਸਕਦੇ ਹਾਂ ਘਰੇਲੂ ਚੀਜ਼ਾਂ ਨਾਲ। ਦੋਸਤੋ, ਸਭ ਤੋਂ ਪਹਿਲਾਂ ਆਉਂਦਾ ਲਸਣ। ਦੋਸਤੋ, ਲਸਣ 'ਚ ਇੱਕ ਅਜਿਹੀ ਕੁਦਰਤੀ ਤਾਕਤ ਆ, ਇਹਦੇ ਵਿੱਚ ਇੱਕ ਆਰਗੈਨਿਕ ਸਲਫਰ ਕੰਪਾਊਂਡ ਐਲੀਸਨ ਨਾਂ ਦਾ ਇੱਕ ਪਦਾਰਥ ਹੁੰਦਾ, ਜਿਹੜਾ ਸਾਡੇ ਸਰੀਰ 'ਚ ਖੂਨ 'ਚ ਵਾਧੂ ਚਰਬੀ ਆ, ਉਹਨੂੰ ਠੀਕ ਕਰਕੇ ਰੱਖਦਾ, ਉਹਨੂੰ ਘਟਾ ਕੇ ਰੱਖਦਾ। ਇਹ LDL bad cholesterol ਨੂੰ, ਮਾੜੇ Cholesterol ਨੂੰ ਘਟਾਉਂਦਾ ਏ ਤੇ HDL ਨੂੰ ਵਧਾ ਕੇ ਰੱਖਦਾ। ਦੋਸਤੋ, ਨਾਲ ਦੀ ਨਾਲ ਇਹ ਸਾਡੇ ਸਰੀਰ 'ਚ BP ਨੂੰ ਵੀ ਕੰਟਰੋਲ ਰੱਖਦਾ ਤੇ ਸਾਡੇ ਸਰੀਰ 'ਚ ਜਿਹੜੀਆਂ ਸੋਜਾਂ ਪੈਂਦੀਆਂ, ਉਹਨਾਂ ਨੂੰ ਵੀ ਠੀਕ ਕਰਦਾ। ਇਹਦੇ ਵਿੱਚ ਐਂਟੀ ਇਨਫਲੇਮੇਟਰੀ ਵੀ ਇੱਕ ਪਾਵਰ ਹੁੰਦੀ ਆ। ਸੋ ਸਾਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ 1 ਤੋਂ 2 ਗੰਢੀਆਂ ਲਸਣ ਦੀਆਂ ਚਬਾ ਕੇ ਪਾਣੀ ਨਾਲ ਲੈ ਲੈਣੀਆਂ ਚਾਹੀਦੀਆਂ। ਇਹ ਸਾਡੇ ਲਈ ਬੜੀ ਲਾਹੇਵੰਦ ਸਾਬਤ ਹੋਊਗੀ। ਦੋਸਤੋ, ਇਸ ਤੋਂ ਬਾਅਦ ਆਉਂਦੀ ਆ ਗ੍ਰੀਨ ਟੀ। ਦੋਸਤੋ, ਗ੍ਰੀਨ ਟੀ ਵੀ ਸਾਡੇ ਜਿਹੜੇ ਖੂਨ 'ਚ ਵਾਧੂ ਚਰਬੀ ਨੂੰ ਘਟਾਉਂਦੀ ਆ, LDL Cholesterol ਨੂੰ ਘਟਾਉਂਦੀ ਆ ਤੇ HDL ਨੂੰ ਵਧਾ ਕੇ ਰੱਖਦੀ ਆ। ਨਾਲ ਦੀ ਨਾਲ ਇਹਦੇ ਵਿੱਚ ਵੀ ਮਤਲਬ ਇੱਕ ਐਂਟੀ ਇਨਫਲੇਮੇਟਰੀ ਇਹਦੇ 'ਚ ਪ੍ਰੋਪਰਟੀ ਹੈਗੀ ਆ, ਗੁਣ ਹੈਗਾ ਏ। ਇਹ ਸਾਡੇ ਸਰੀਰ 'ਚ ਸੋਜਾਂ ਨਹੀਂ ਹੋਣ ਦਿੰਦੀ। ਦੋਸਤੋ, ਲਸਣ, ਗ੍ਰੀਨ ਟੀ ਤੋਂ ਬਾਅਦ ਆਉਂਦਾ ਏ ਜਿਹੜਾ ਆਪਣਾ ਧਨੀਆ। ਧਨੀਆ ਦੇ ਜਿਹੜੇ ਬੀਜ ਆ, ਅਸੀਂ ਆਮ ਹੀ ਘਰ 'ਚ ਯੂਜ਼ ਕਰਦੇ ਹਾਂ। ਇਹ ਵੀ ਅਸੀਂ ਸਵੇਰੇ 1 ਤੋਂ 2 ਚਮਚ ਧਨੀਏ ਦੇ ਬੀਜ ਲੈ ਸਕਦੇ, ਇਹਨੂੰ ਭੁੰਨ ਕੇ ਵੀ ਲੈ ਸਕਦੇ ਹਾਂ। ਇਹ ਵੀ ਸਾਡੇ ਸਰੀਰ 'ਚ ਜਿਹੜਾ ਮਾੜੀ ਚਰਬੀ ਆ, ਇਹਨੂੰ ਘਟਾਉਂਦਾ ਏ ਤੇ ਨਾਲ ਨਾਲ ਇਹ ਅੱਖਾਂ ਲਈ ਵੀ ਫਾਇਦੇਮੰਦ ਹੁੰਦਾ, ਅੱਖਾਂ ਦੀ ਮਤਲਬ ਕਮਜ਼ੋਰੀ ਵੀ ਇਹ ਠੀਕ ਕਰਦਾ ਏ। ਦੋਸਤੋ, ਧਨੀਏ ਤੋਂ ਬਾਅਦ ਆਉਂਦਾ ਈਸਬਗੋਲ ਦਾ ਛਿਲਕਾ, Cholesterol ਘੱਟ ਕਰਨ ਲਈ ਇਹ ਵੀ ਇੱਕ ਬੜੀ ਕਹਿ ਲਓ ਵੀ ਲਾਭਕਾਰੀ ਇੱਕ ਜੜੀ ਬੂਟੀ ਆ। ਦੋਸਤੋ, ਈਸਬਗੋਲ ਦਾ ਛਿਲਕਾ ਕੀ ਕਰਦਾ ਇਹ? ਸਾਡੇ ਪੇਟ 'ਚ ਜਿਹੜਾ Cholesterol ਆ, ਉਹਨੂੰ ਅਬਜ਼ੌਰਬ ਹੋਣ ਤੋਂ ਰੋਕਦਾ ਏ, ਵਾਧੂ Cholesterol ਨੂੰ। ਮਤਲਬ ਜੇ ਤੁਹਾਨੂੰ ਮੈਂ ਦੱਸਦਾ, ਅਬਜ਼ੌਰਬ ਹੋਣ ਤੋਂ ਰੋਕੂਗਾ ਤਾਂ ਸਾਡੇ ਖੂਨ 'ਚ ਵਾਧੂ ਚਰਬੀ ਬਣਨ ਹੀ ਨਹੀਂ ਦਿੰਦਾ ਏ। ਸੋ ਈਸਬਗੋਲ ਦੇ ਛਿਲਕੇ ਦੇ ਵੀ ਸਾਨੂੰ ਸੇਵਨ ਕਰਨਾ ਚਾਹੀਦਾ ਏ। ਇਹਨੂੰ ਦਹੀਂ ਨਾਲ ਵੀ ਲੈ ਸਕਦੇ ਹਾਂ ਤੇ ਪਾਣੀ ਨਾਲ ਵੀ ਲੈ ਸਕਦੇ ਹਾਂ। ਨਾਲ ਦੀ ਨਾਲ ਈਸਬਗੋਲ ਦੇ ਛਿਲਕੇ ਦਾ ਫਾਇਦਾ ਇਹ ਹੁੰਦਾ ਏ, ਕਬਜ਼ ਵੀ ਨਹੀਂ ਹੋਣ ਦਿੰਦਾ ਤੇ ਪਾਚਨ ਸ਼ਕਤੀ ਨੂੰ ਵੀ ਠੀਕ ਰੱਖਦਾ ਏ।
ਦੋਸਤੋ, ਇਸ ਤੋਂ ਬਾਅਦ ਆਉਂਦਾ ਮੇਥੀ ਦਾਣਾ। ਮੇਥੀ ਦਾਣੇ ਨੂੰ ਅਸੀਂ ਪਾਣੀ 'ਚ ਭਿਉਂ ਕੇ ਸਵੇਰੇ 2 ਚਮਚ ਇਹਨੂੰ ਲੈ ਸਕਦੇ ਹਾਂ ਖਾਲੀ ਪੇਟ। ਇਹ ਵੀ ਸਾਡੇ Cholesterol ਨੂੰ ਠੀਕ ਰੱਖਦਾ ਦੋਸਤੋ। ਤੇ ਇਸ ਤੋਂ ਬਾਅਦ ਆਉਂਦਾ ਹੈ, ਮੇਥੀ ਦਾਣੇ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਸਭ ਤੋਂ ਅਖੀਰ ਤੇ ਜਿਹੜਾ Cholesterol ਨੂੰ ਸਾਡੇ ਨੂੰ ਠੀਕ ਰੱਖਦਾ, ਔਲੇ ਦੀ। ਦੋਸਤੋ, ਔਲਾ ਇੱਕ ਤਾਂ ਸਾਡੀਆਂ ਨਾੜਾਂ ਨੂੰ ਮਤਲਬ ਮਜ਼ਬੂਤ ਰੱਖਦਾ, ਨਾੜਾਂ ਨੂੰ ਕਮਜ਼ੋਰ ਨਹੀਂ ਪੈਣ ਦਿੰਦਾ, ਸਾਡੇ ਖੂਨ ਦੀਆਂ ਨਾੜਾਂ ਨੂੰ ਬਲੱਡ ਸਰਕੂਲੇਸ਼ਨ ਠੀਕ ਰੱਖਦਾ ਤੇ Cholesterol ਨੂੰ ਵੀ ਘਟਾ ਕੇ ਰੱਖਦਾ। ਸੋ ਸਾਨੂੰ ਔਲੇ ਦਾ ਸੇਵਨ ਵੀ ਦਿਨ 'ਚ 1 ਤੋਂ 2 ਔਲੇ ਸਾਨੂੰ ਖਾਣੇ ਚਾਹੀਦੇ ਆ। ਕਈਆਂ ਨੂੰ ਇਹ ਖੱਟਾ ਲੱਗਦਾ ਏ, ਸੋ ਇਹਦਾ ਮੁਰੱਬਾ ਵੀ ਅਸੀਂ ਖਾ ਸਕਦੇ ਹਾਂ। ਦੋਸਤੋ, ਇਹ ਤਾਂ ਹੋ ਗਈਆਂ ਘਰੇਲੂ ਚੀਜ਼ਾਂ ਜਿਨ੍ਹਾਂ ਨਾਲ ਅਸੀਂ Cholesterol ਘਟਾ ਸਕਦੇ ਹਾਂ। ਬਾਕੀ ਕਸਰਤ ਨਾਲ ਵੀ ਅਸੀਂ Cholesterol ਨੂੰ ਕੰਟਰੋਲ ਕਰ ਸਕਦੇ ਹਾਂ। ਦੋਸਤੋ, ਜਿਹੜੀਆਂ ਦਵਾਈਆਂ Cholesterol ਘਟਾਉਣ ਦੀਆਂ ਆਉਂਦੀਆਂ, ਖੂਨ ਪਤਲਾ ਕਰਨ ਦੀਆਂ, ਅੱਗੇ ਜਾ ਕੇ ਉਹਨਾਂ ਦੇ ਸਾਈਡ ਇਫੈਕਟ ਵੀ ਆਉਂਦੇ ਆ। ਸੋ ਜੇ ਇਨਸਾਨ ਕਿਸੇ ਦਾ ਇਹ ਚੀਜ਼ਾਂ ਨਾਲ ਜਾਂ ਕਸਰਤ ਨਾਲ ਜਾਂ ਲਾਈਫ ਸਟਾਈਲ ਚੇਂਜ ਕਰਨ ਨਾਲ Cholesterol ਘਟਦਾ, ਤਾਂ ਕਿਉਂ ਨਹੀਂ ਅਸੀਂ ਇਹ ਰਾਹ ਨੂੰ ਪਹਿਲਾਂ ਅਡੋਪਟ ਕਰ ਲੈਂਦੇ? ਪਰ ਜੇ ਜਿਹਦਾ ਜ਼ਿਆਦਾ ਹੀ Cholesterol ਵੱਧਦਾ, ਉਹਨੂੰ ਇੱਕ ਵਾਰ ਚਲੋ ਦਵਾਈ ਸ਼ੁਰੂ ਕਰ ਲੈਣੀ ਚਾਹੀਦੀ ਆ। ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਇਹ ਚੀਜ਼ਾਂ ਕਰਕੇ ਨਾਲ ਦੀ ਨਾਲ Cholesterol ਨੂੰ ਆਪਦੇ ਨੂੰ ਕੰਟਰੋਲ ਕਰ ਸਕਦਾ ਉਹ। ਸੋ ਹੁਣ ਮੈਂ ਤੁਹਾਨੂੰ ਆਪਾਂ ਮੇਨ ਮੁੱਦੇ ਦੀ ਗੱਲ ਕਰਦੇ ਹਾਂ ਵੀ Cholesterol ਵਧਣ ਕਿਉਂ ਲੱਗ ਗਿਆ। ਦੋਸਤੋ, ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਬੜੀ ਭਾਰੀ ਮਤਲਬ ਭੋਜਨ ਕਰਦੇ ਸੀ ਸਾਡੇ ਜਿਹੜੇ ਪੁਰਖੇ ਹੁੰਦੇ ਸੀ, ਪਰ ਉਹਨਾਂ ਦੀ ਕਸਰਤ ਹੀ ਦਿਨ 'ਚ ਇੰਨੀ ਹੁੰਦੀ ਸੀ ਕਿ ਉਹ ਪਸੀਨਾ ਬੜਾ ਉਹਨਾਂ ਦੇ ਵਹਿੰਦਾ ਸੀਗਾ ਤੇ ਨਾਲ ਨਾਲ ਉਹਨਾਂ ਦੇ ਸਾਰਾ ਕੁਝ ਹਜਮ ਹੁੰਦਾ ਜਾਂਦਾ ਸੀ ਤੇ ਖੂਨ 'ਚ ਵਾਧੂ ਚਰਬੀ ਜਮ੍ਹਾਂ ਹੀ ਨਹੀਂ ਹੁੰਦੀ ਸੀ। Cholesterol ਨਾਂ ਦੀਆਂ ਉਦੋਂ ਚੀਜ਼ਾਂ ਹੀ ਨਹੀਂ ਮਤਲਬ ਉਹਨਾਂ ਨੂੰ ਪਤਾ ਸੀਗੀਆਂ। ਸੋ ਜਿਵੇਂ ਜਿਵੇਂ ਸੁੱਖ ਸਹੂਲਤਾਂ ਬਣੀਆਂ, ਅਸੀਂ ਘਰਾਂ 'ਚ ਸਾਡੇ ਏਸੀ ਲੱਗੇ ਤੇ ਉਵੇਂ ਉਵੇਂ ਸਾਡਾ ਮਤਲਬ ਸੁੱਖ ਸਹੂਲਤਾਂ ਦੇ ਨਾਲ ਸਾਡਾ ਕੰਮਕਾਜ ਘਟ ਗਿਆ, ਹੱਥੀਂ ਕਸਰਤ ਵਰਜਿਸ਼ ਬਹੁਤ ਘਟ ਗਈ ਆ ਲੋਕਾਂ ਦੀ। ਸੋ ਖਾਣਾ ਦਾਣਾ ਤਾਂ ਸਗੋਂ ਪਹਿਲਾਂ ਨਾਲੋਂ ਵੀ ਭਾਰਾ ਹੋ ਚੁੱਕਾ ਹੁਣ ਸਾਡਾ, ਪਰ ਪਸੀਨਾ ਵਹਾਉਣਾ, ਕਸਰਤ ਕਰਨਾ, ਇਹ ਸਾਡੀ ਲਾਈਫ 'ਚੋਂ ਚੀਜ਼ਾਂ ਬਹੁਤ ਦੂਰ ਹੋ ਚੁੱਕੀਆਂ। ਸੋ ਸਾਨੂੰ ਡੇਲੀ ਸੈਰ ਕਰਨ ਦੀ ਆਦਤ ਪਾਉਣੀ ਚਾਹੀਦੀ ਆ, ਨਾਲ ਸਾਨੂੰ ਡੇਲੀ ਕਸਰਤ ਮਤਲਬ ਵਰਜਿਸ਼ ਕਰਨ ਦੀ ਵੀ ਆਦਤ ਪਾਉਣੀ ਚਾਹੀਦੀ ਆ। ਇਹ ਵੀ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਊ, ਸਾਨੂੰ ਬਿਮਾਰੀਆਂ ਤੋਂ ਦੂਰ ਰੱਖੂਗੀ। ਸੋ ਆਹ ਵੀਡੀਓ ਨੂੰ, ਆਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਹੈਲਪ ਕਰਨੀ ਹੈ ਇਹਨੂੰ ਸ਼ੇਅਰ ਕਰਕੇ। ਇਹਨੂੰ ਵੱਧ ਤੋਂ ਵੱਧ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋ ਤੇ ਮੇਰੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਅੱਗੇ ਜਿਹੜੀ ਵੀ ਬਿਮਾਰੀ ਤੇ ਮੈਂ ਕਿਸੇ ਟੌਪਿਕ ਤੇ ਵੀਡੀਓ ਬਣਾਉਂਗਾ, ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਦੋਸਤੋ।